ਪੇਸ਼ੈਂਟ ਨੂੰ ਸਮੱਸਿਆ ਜੀ, ਇਹ ਤੋਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ, ਹੈ ਨਾ ਜੀ। ਇਹ ਸਾਰਾ ਕੁਛ ਇੱਕਣ ਹਾਲਾਤ ਦੇਖੋ ਤੁਸੀਂ ਆਪ ਵੀ ਕੈਸੇ ਨੇ।
ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ।
ਸਾਰੇ ਜਿੱਧਰ ਨੂੰ ਜਾਂਦੇ ਆ ਜੀ, ਸਾਰੇ ਪਾਸੇ ਤਿਪਕ ਦੇ ਪਕੌੜੀ ਸਾਰੇ ਪਾਸੇ ਜੀ, ਜ਼ਿਆਦਾ ਬੁਰਾ ਹਾਲ ਹੋਇਆ ਹੋਇਆ ਜੀ।
ਕੀ ਮੁਸ਼ਕਿਲ ਕੀ ਆ ਰਹੀ ਤੁਹਾਨੂੰ?
ਮੁਸ਼ਕਲ ਤਾਂ ਐ ਜੀ, ਉਰੇ ਐ ਨਹੀਂ ਪਤਾ ਜਿਹੜਾ ਪੇਸ਼ੈਂਟ ਆ ਰਿਹਾ ਉਹਨੂੰ ਲੈ ਕੇ ਜੀ, ਐ ਨਹੀਂ ਪਤਾ ਸਲਿੱਪ ਕਰ ਜੇ ਪੈਰ। ਪਹਿਲੀ ਪੇਸ਼ੈਂਟ ਮਰੀਜ਼ ਆ ਤੇ ਉਸ ਤੋਂ ਬਾਅਦ ਚ ਉਹ ਜੇ ਪੈਰ ਸਲਿੱਪ ਕਰ ਗਿਆ ਤੇ ਨਾਲ ਵਾਲਾ ਵੀ ਨਾਲ ਡਿੱਗ ਸਕਦਾ। ਠੀਕ ਹੈ ਜੀ।
ਜਿਹੜਾ ਹਸਪਤਾਲ ਦੀ ਬਿਲਡਿੰਗ ਹੈ, ਬਹੁਤ ਪੁਰਾਣੀ ਹੈ, ਇੱਕ ਸੌ ਪੱਚੀ ਸਾਲ ਪੁਰਾਣੀ ਹੈ। ਇਸ ਦੀਆਂ ਅਸੀਂ ਛੱਤਾਂ ਚੁੱਤਾਂ ਸਾਫ਼ ਕੀਤੀਆਂ ਪਹਿਲਾਂ ਵੀ, ਬਾਰਿਸ਼ ਤੋਂ ਪਹਿਲਾਂ ਵੀ, ਪਰ ਹੁਣ ਇੰਨੀ ਮੀਂਹ ਦੀ ਝੜੀ ਲੱਗ ਰਹੀ ਹੈ ਅਤੇ ਪਾਣੀ ਕਿਤੋਂ ਵੀ ਚੋ ਸਕਦਾ ਅਤੇ ਬਾਕੀ ਅਸੀਂ ਰਿਪੇਅਰ ਵਾਸਤੇ ਲਿਖ ਕੇ ਦਿੱਤਾ, ਰਿਪੇਅਰ ਕਰਾਈ ਵੀ ਹੈ।